ਤਾਇਆ ਓਏ ਆ ਜਾ ਤਾਇਆ, ਕਿਉਂ ਜੁੱਤੀਆਂ ਪਵਾਉਣਾ ਹੈ?
ਚਲੋ ਸਾਡੀ ਤਾਂ ਉਮਰ ਗਈ ਲੰਘ, ਤੁਸੀਂ ਕੋਈ ਦਾ ਪੇਚ ਲਾ ਲਓ ਸਹੁਰਿਓ।
ਹੂੰ, ਤਾਇਆ ਤੈਨੂੰ ਐ ਲੱਗਦਾ ਵੀ ਅਸੀਂ ਕੋਈ ਜ਼ੋਰ ਹੀ ਨਹੀਂ ਲਾਇਆ।
ਫਿਰ ਬਣੀ ਕੋਈ ਗੱਲਬਾਤ?
ਕਾਹਨੂੰ ਤਾਇਆ, ਕੋਈ ਜਨੌਰ ਹੀ ਨਹੀਂ ਹੱਥ ਆਉਂਦਾ ਤਾਇਆ।
ਜਾ ਛੇਰਾ, ਉਹ ਕੌਣ ਆਉਂਦਾ ਮੱਲਾ?
ਓਏ ਆਹ ਕੌਣ ਕੂੰਜ ਵਰਗੀ ਲਈ ਆਉਂਦਾ ਓਏ?
ਬੱਲੇ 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 ਬੱਲੇ।
ਤਾਇਆ ਇਹ ਤਾਂ ਮੈਨੂੰ ਸਾਡੇ ਪਿੰਡ ਵਾਲਾ ਨਾਜਰ ਲੱਗਦਾ।
ਹਾਂ। ਸ਼ੇਰਾ ਮੇਰੇ ਤਾਂ ਹੁਣ ਹੈ ਨਹੀਂ ਹਾਨ ਪਰਵਾਨ।
ਚਿੱਟੀ ਦਾੜੀ ਆ ਨਾ।
ਮੈਂ ਨੀ ਲੱਗਦਾ ਸੋਹਣਾ, ਤੂੰ ਰੋਕੇ ਨਾ।
ਐਂ ਤਾਂ ਮੈਂ ਵੀ ਨਹੀਂ ਰੋਕਦਾ, ਤੂੰ ਮਾਰਨਾ ਡੋਰਾ।
ਠੀਕ ਆ ਠੀਕ ਆ।
ਗਾਣੇ ਵੇ ਦੀ ਗੱਲ ਕਰਨੀ ਆ, ਜੇ ਬੋਲ ਪਏ ਤਾਂ ਕਹਿ ਦਾਂਗੇ ਭਾਈ ਅਸੀਂ ਤਾਂ ਗਾਣਾ ਗਾਉਂਦੇ ਹੈਂ।
ਬੈ
ਚੱਲ ਫਿਰ ਹੈਂ ਕੋਲੇ ਆ ਜਾਂਦੇ।
ਦੋ ਕਦਮ ਰਾਹਾਂ।
ਮਲੰਗ ਕਿੱਧਰ ਖੜੇ, ਇੱਧਰ ਆ ਤੂੰ। ਉਹ ਬੁੜਾ ਕਿਹਨੂੰ ਗਾਣੇ ਗਾਉਣਾ ਏ ਤੂੰ?
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਨਾਜਰਾ, ਇਹ ਤਾਂ ਬਾਬਾ ਆਪ ਗਾਣੇ ਇਸ ਤਾਂ ਮਨੋਰੰਜਨ ਕਰੀ ਜਾਂਦੇ।
ਸ਼ੇਰਾ ਮੈਂ ਤਾਂ ਗਾਉਣ ਗਾਉਂਦਾ ਸੀ ਪੁਰਾਣਾ।
ਗਾਉਣ ਗਾਉਂਦਾ ਸੀ ਇਹ ਤਾਂ।
ਗਾਉਂਦਾ ਹੀ ਗਾਉਣ।
ਆਹ ਕੌਣ ਆ?
ਇਹ ਭਰਜਾਈ ਹੈ ਤੁਹਾਡੀ, ਬਹੂ ਆ ਮੇਰੀ।
ਤੇਰੀ ਬਹੂ?
ਹਾਂ, ਕਿਉਂ?
ਸ਼ੇਰਾ ਇਹਨੂੰ ਪੁੱਛ ਕਾ ਕਿਹੜੇ ਬਾਬੇ ਤੋਂ ਸੁੱਖ ਸੁੱਖ ਸੁੱਖੀ ਸੀ, ਆਪਾਂ ਵੀ ਚੱਲੇ ਅੱਜ।
ਬਾਈ ਨਾਜਰਾ ਗੱਲ ਤਾਂ ਦੱਸ ਇੱਕ।
ਹਾਂ।
ਆਪ ਤਾਂ ਤੂੰ ਪੁੱਠੇ ਤਵੇ ਵਰਗਾ, ਭਰਜਾਈ ਕੂੰਜ ਵਰਗੀ ਲਈ ਫਿਰਦਾ।
ਹੂੰ ਹਾਂ।
ਕਿਹੜੇ ਬਾਬੇ ਕੋਲੇ ਸੁੱਖ ਨਾ ਸੁੱਖੀ ਸੀ?
ਅੰਧ ਵਿਸ਼ਵਾਸਾਂ 'ਚ ਨਹੀਂ ਪੈਂਦਾ ਮੈਂ।
ਫਿਰ ਸਾਨੂੰ ਕੱਢ ਦੇ।
ਦੱਸਾਂ ਹੱਲ?
ਦੱਸ ਦੇ, ਪੁੰਨ ਲੈ ਲਾ ਤਾਇਆ ਵੀ ਹੈ ਤਾਂ।
ਗ- ਇਹ ਤਾਂ ਟੱਪਿਆ ਪਿਆ, ਤੇਰਾ ਹੱਲ ਕਰ ਦਿੰਦਾ ਮੈਂ।
ਮੇਰਾ ਹੱਲ ਹੋ ਜੂ ਕੋਈ?
ਹਾਂ।
ਦੱਸ ਬਾਈ ਬਣ ਕੇ।
ਆ ਹੁਣ ਆ ਗਿਆ ਗਰਮੀਆਂ ਇੱਧਰ ਬਈ, ਗੱਲ ਸੁਣ ਲਓ ਯਾਰ ਜੇ ਸੁਣਨੀ ਆ ਤਾਂ, ਮੇਰੇ ਕੋਲ ਟਾਈਮ ਹੈ ਨਹੀਂ ਜਾਣਾ।
ਦੱਸੋ ਬਾਈ ਦੱਸੋ।
ਠੀਕ ਹੈ, ਗਰਮੀਆਂ ਆ ਗਈਆਂ, ਇੱਕ ਤਾਂ ਛੱਤ ਤੇ ਪਾਣੀ ਰੱਖਿਆ ਕਰੋ ਪੰਛੀਆਂ ਵਾਸਤੇ।
ਜਾਨਵਰਾਂ ਵਾਸਤੇ ਮੈਂ ਤਾਂ ਬੱਠਲ ਭਰ ਦੂੰ।
ਹਾਂ, ਭਰ ਦੇਗਾ?
ਭਰ ਦੂੰ।
ਇੱਕ ਅਵਾਰਾ ਗਾਂਆਂ ਜਿਹੜੀਆਂ, ਠੀਕ ਹੈ, ਉਹਨਾਂ ਨੂੰ ਹਰੇ ਪੱਠੇ ਪਾਉਣੇ ਆ।
ਹਾਂ, ਮੈਂ ਨਾ ਮੈਂ ਸਾਰਾ ਵੱਢ ਕੇ ਜਿੰਨਾ ਮੱਕ ਪਿਆ ਮੈਂ ਸਾਰਾ ਹੀ ਗਊਸ਼ਾਲੇ ਸੁੱਟਿਆ।
ਤੇ ਇੱਕ ਕੋਈ ਭੁੱਖਾ ਤੇ ਆਵੇ ਉਹਨੂੰ ਰੋਟੀ ਪਾਣੀ ਜ਼ਰੂਰ ਖਵਾਉਣਾ ਏ।
ਭੁੱਖਾ ਤਾਂ ਮੈਂ ਕਿਸੇ ਨੂੰ ਨਹੀਂ ਮਰਨ ਦਿੰਦਾ, ਮੈਨੂੰ ਨਾ।
ਤੇ ਬਸ ਅਗਲੇ ਸਾਲ ਤੇਰਾ ਵੀ ਹੋ ਜੂ ਗੱਲ। ਆ ਚੱਲ ਗਈ ਬੇਬੀ।
ਤਾਇਆ ਓਏ ਆ ਜਾ ਤਾਇਆ, ਕਿਉਂ ਜੁੱਤੀਆਂ ਪਵਾਉਣਾ?